ਜ਼ਿਲ੍ਹਾ ਬਰਨਾਲਾ ਦਾ ਪਿੰਡ ਕੋਟ ਦੁੰਨਾ, ਭਾਨਾ ਸਿੱਧੂ ਇਸੇ ਪਿੰਡ ਦਾ ਜੰਮਪਲ ਤੇ ਉਸ ਦੇ ਹੱਕ ਵਿੱਚ ਅੱਜ ਇਕੱਠ ਹੋਇਆ, ਕਿਉਂਕਿ ਤਿੰਨ ਪਰਚੇ ਨਾਲੋਂ ਨਾਲ ਪਏ ਨੇ ਭਾਨਾ ਸਿੱਧੂ ਦੇ ਉੱਤੇ। ਇੱਕ ਪਰਚੇ ਤੇ ਚਰਚਾ ਹੋਈ ਕਿ ਫਿਰੌਤੀ ਮੰਗੀ ਗਈ, ਫਿਰ ਪਰਚਾ ਹੁੰਦਾ ਹੈ ਕਿ ਉਸਨੇ ਚੈਨੀ ਖੋਹ ਲਈ, ਫਿਰ ਪਰਚਾ ਹੁੰਦਾ ਹੈ ਕਿ ਉਸਨੇ ਧਮਕਾਇਆ ਅਬੋਹਰ ਦੇ ਵਿੱਚ। ਇੱਕ ਪਰਚਾ ਲੁਧਿਆਣੇ, ਫਿਰ ਪਟਿਆਲਾ, ਫਿਰ ਅਬੋਹਰ। ਲੋਕਾਂ 'ਚ ਗੁੱਸਾ ਇੰਨਾ ਆਇਆ, ਰੋਸ ਇੰਨਾ ਆਇਆ ਕਿ ਅੱਜ ਪਿੰਡ ਕੋਟ ਦੁੰਨਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ। ਇਹ ਭਾਨਾ ਸਿੱਧੂ ਦੇ ਹੱਕ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਆਮ ਲੋਕ, ਨੌਜਵਾਨ ਮੁੰਡੇ ਇੱਥੇ ਪੁੱਜੇ ਨੇ। ਖਾਸ ਕਰਕੇ ਉਹ ਲੋਕ ਵੀ ਇਸ ਧਰਨੇ ਦਾ ਹਿੱਸਾ ਬਣੇ ਨੇ। ਸਟੇਜ ਤੋਂ ਭਾਸ਼ਣ ਦਿੱਤੇ ਜਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਦੇ ਪੈਸੇ ਮੁੜਵਾਏ ਸੀ ਭਾਨਾ ਸਿੱਧੂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਤੇ, ਬੱਸਾਂ, ਗੱਡੀਆਂ ਤੇ, ਟਰੱਕਾਂ ਤੇ ਲੋਕ ਆ ਜਿਹੜੇ ਉਹ ਇਕੱਠੇ ਹੋਏ ਆ। ਭਾਨਾ ਸਿੱਧੂ ਦੀ ਰਿਹਾਈ ਦੇ ਲਈ ਨਾਅਰੇ ਲੱਗ ਰਹੇ ਆ। ਸਟੇਜ ਤੋਂ ਲੋਕ ਕੋਠਿਆਂ ਦੀਆਂ ਛੱਤਾਂ ਤੇ ਚੜ੍ਹੇ ਨੇ, ਟਾਵਰਾਂ ਤੇ ਚੜ੍ਹੇ ਨੇ ਔਰ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜ਼ਿਲ੍ਹਾ ਬਰਨਾਲਾ ਦਾ ਪਿੰਡ ਕੋਟ ਦੁੰਨਾ, ਭਾਨਾ ਸਿੱਧੂ ਇਸੇ ਪਿੰਡ ਦਾ ਜੰਮਪਲ ਤੇ ਉਸ ਦੇ ਹੱਕ ਵਿੱਚ ਅੱਜ ਇਕੱਠ ਹੋਇਆ, ਕਿਉਂਕਿ ਤਿੰਨ ਪਰਚੇ ਨਾਲੋਂ ਨਾਲ ਪਏ ਨੇ ਭਾਨਾ ਸਿੱਧੂ ਦੇ ਉੱਤੇ। ਇੱਕ ਪਰਚੇ ਤੇ ਚਰਚਾ ਹੋਈ ਕਿ ਫਿਰੌਤੀ ਮੰਗੀ ਗਈ, ਫਿਰ ਪਰਚਾ ਹੁੰਦਾ ਹੈ ਕਿ ਉਸਨੇ ਚੈਨੀ ਖੋਹ ਲਈ, ਫਿਰ ਪਰਚਾ ਹੁੰਦਾ ਹੈ ਕਿ ਉਸਨੇ ਧਮਕਾਇਆ ਅਬੋਹਰ ਦੇ ਵਿੱਚ। ਇੱਕ ਪਰਚਾ ਲੁਧਿਆਣੇ, ਫਿਰ ਪਟਿਆਲਾ, ਫਿਰ ਅਬੋਹਰ। ਇਸੇ ਤਰ੍ਹਾਂ ਤਿੰਨ ਪਰਚਿਆਂ ਤੋਂ ਬਾਅਦ ਲੋਕਾਂ 'ਚ ਗੁੱਸਾ ਇੰਨਾ ਆਇਆ, ਰੋਸ ਇੰਨਾ ਆਇਆ ਕਿ ਅੱਜ ਪਿੰਡ ਕੋਟ ਦੁੰਨਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ। ਇਹ ਭਾਨਾ ਸਿੱਧੂ ਦੇ ਹੱਕ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਆਮ ਲੋਕ, ਨੌਜਵਾਨ ਮੁੰਡੇ ਇੱਥੇ ਪੁੱਜੇ ਨੇ। ਖਾਸ ਕਰਕੇ ਉਹ ਲੋਕ ਵੀ ਇਸ ਧਰਨੇ ਦਾ ਹਿੱਸਾ ਬਣੇ ਨੇ। ਸਟੇਜ ਤੋਂ ਭਾਸ਼ਣ ਦਿੱਤੇ ਜਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਦੇ ਪੈਸੇ ਮੁੜਵਾਏ ਸੀ ਭਾਨਾ ਸਿੱਧੂ ਨੇ। ਇਹ ਇਕੱਠ ਆਪਣੇ ਆਪ 'ਚ ਇੱਕ ਗਵਾਹੀ ਭਰ ਰਿਹਾ ਹੈ ਕਿ ਭਾਨਾ ਸਿੱਧੂ ਦੀਆਂ ਬਹੁਤ ਸਾਰੀਆਂ ਕਮੀਆਂ ਹੋਣਗੀਆਂ। ਲੋਕ ਵੀ ਕਹਿੰਦੇ ਕਿ ਉਸ ਦੀ ਬੋਲਬਾਣੀ ਜਾਂ ਹੋਰ ਬਹੁਤ ਸਾਰੀਆਂ ਕਮੀਆਂ ਹੋਣਗੀਆਂ, ਜੇਕਰ ਉਸਨੇ ਜੁਰਮ ਕੀਤਾ ਤਾਂ ਉਸ ਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਸੀ, ਪਰ ਹੁਣ ਤਾਂ ਲਗਾਤਾਰ ਜਿਹੜੇ ਪਰਚੇ ਪੈ ਰਹੇ ਤਾਂ ਸਰਾਸਰ ਧੱਕਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਤੇ, ਬੱਸਾਂ, ਗੱਡੀਆਂ ਤੇ, ਟਰੱਕਾਂ ਤੇ ਲੋਕ ਆ ਜਿਹੜੇ ਉਹ ਇਕੱਠੇ ਹੋਏ ਆ। ਭਾਨਾ ਸਿੱਧੂ ਦੀ ਰਿਹਾਈ ਦੇ ਲਈ ਨਾਅਰੇ ਲੱਗ ਰਹੇ ਆ। ਸਟੇਜ ਤੋਂ ਭਾਨਾ ਸਿੱਧੂ ਦੇ ਹੱਕ ਵਿੱਚ ਕਈ ਸਮਾਜਿਕ ਜਥੇਬੰਦੀਆਂ ਤੇ ਕਈ ਕਿਸਾਨ ਜਥੇਬੰਦੀਆਂ ਵੀ ਹਿੱਸਾ ਬਣੀਆਂ ਨੇ। ਲੋਕ ਕੋਠਿਆਂ ਦੀਆਂ ਛੱਤਾਂ ਤੇ ਚੜ੍ਹੇ ਨੇ, ਟਾਵਰਾਂ ਤੇ ਚੜ੍ਹੇ ਨੇ ਔਰ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬੋਲਦੇ ਦਿਖਾਈ ਦੇ ਰਹੇ ਨੇ। ਭਾਨਾ ਸਿੱਧੂ ਦਾ ਕਹਿੰਦੇ ਕਿ ਕਸੂਰ ਕੀ ਹੈ? ਭਾਨਾ ਸਿੱਧੂ ਦਾ ਕਸੂਰ ਇਹ ਹੈ ਕਿ ਲੋਕਾਂ ਨੂੰ ਸਵਾਲ ਕਰ ਰਿਹਾ ਸੀ, ਲੋਕਾਂ ਦੇ ਸਵਾਲ ਜਿਹੜੇ ਸਰਕਾਰ ਨੂੰ ਕਰ ਰਿਹਾ ਸੀ ਤੇ ਸਰਕਾਰ ਨੂੰ ਸਵਾਲ ਬਰਦਾਸ਼ਤ ਨਹੀਂ ਹੋਏ, ਜਿਸ ਦੇ ਕਰਕੇ ਭਾਨਾ ਸਿੱਧੂ ਤੇ ਲਗਾਤਾਰ ਕਾਰਵਾਈ ਕੀਤੀ ਗਈ, ਐਕਸ਼ਨ ਕੀਤਾ ਗਿਆ। ਤਾਂ ਇਹ ਕੋਟ ਦੁੰਨਾ ਦੀ ਦਾਣਾ ਮੰਡੀ ਦਾ ਜਿਹੜਾ ਸਥਾਨ ਹੈ ਜਿੱਥੇ ਲੋਕ ਵੱਡੀ ਗਿਣਤੀ 'ਚ ਇਕੱਠੇ ਹੋਏ ਹੈ। ਇੱਧਰ ਵੀ ਦੂਰ ਤੱਕ ਗੱਡੀਆਂ ਨੇ ਜਿਹੜੀਆਂ ਧੁੰਦ ਵਿੱਚ ਜਿੱਥੋਂ ਤੱਕ ਵੀ ਦਿਖਾਈ ਦੇ ਰਿਹਾ ਤਾਂ ਗੱਡੀਆਂ ਹੀ ਗੱਡੀਆਂ ਇਸ ਪਾਸੇ ਨੇ। ਚਾਰ ਚਫੇਰਿਓਂ ਪਿੰਡ ਦੇ ਵਿੱਚ ਗੱਡੀਆਂ ਦਾ ਕਾਫਲੇ ਆਉਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਇਹ ਕਾਫਲੇ ਲਗਾਤਾਰ ਟੁੱਟ ਨਹੀਂ ਰਹੇ, ਭਾਨਾ ਸਿੱਧੂ ਦੇ ਹੱਕ ਵਿੱਚ ਆਵਾਜ਼ ਉੱਠ ਰਹੀ ਹੈ। ਤਾਂ ਭਾਨਾ ਸਿੱਧੂ ਦੇ ਹੱਕ ਵਿੱਚ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਨੇ। ਤਾਂ ਭਾਨਾ ਸਿੱਧੂ ਤੋਂ ਕਿਹੜੀ ਗੱਲ ਤੋਂ ਪ੍ਰਭਾਵਿਤ ਹੋਏ ਨੇ ਜਾਂ ਉਹਨਾਂ ਨੂੰ ਲੱਗਿਆ ਕਿ ਸਰਕਾਰ ਨੇ ਵਾਕਈ ਧੱਕਾ ਕੀਤਾ, ਇਸ ਦੇ ਕਰਕੇ ਜਿਹੜੇ ਇਸ ਪਾਸੇ ਖੜੇ ਨੇ ਲੋਕ, ਇਹ ਵੀ ਵੱਖ-ਵੱਖ ਪਿੰਡਾਂ ਤੋਂ ਇੱਥੇ ਪੁੱਜੇ ਨੇ। ਤੇ ਇਸੇ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਕੋਟਦੰਨਾ ਪਿੰਡ ਦੇ ਵਿੱਚ ਪਹੁੰਚੇ ਨੇ। ਤਾਂ ਇਹ ਜਿਹੜੀ ਤਸਵੀਰ ਆਪਣੇ ਆਪ 'ਚ ਬਿਆਨ ਕਰ ਰਹੀ ਹੈ ਕਿ ਘੱਟੋ ਘੱਟ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਉਹ ਸਰਕਾਰ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਤਾਂ ਜੇਕਰ ਭਾਨਾ ਸਿੱਧੂ ਨੇ ਜਿਹੜੇ ਵੀ ਟਰੈਵਲ ਏਜੰਟਾਂ ਕੋਲੋਂ ਜਾ ਜਾ ਕੇ ਪੈਸੇ ਮੁੜਵਾਉਣ ਦੀ ਗੱਲ ਆਖੀ ਜਾਂ ਕੁਝ ਵੀ ਕਿਹਾ, ਤਾਂ ਉਸ ਦੇ ਵਿੱਚ ਗਲਤ ਕੀ ਸੀ? ਲੋਕ ਕਹਿ ਰਿਹਾ ਕਿ ਕੰਮ ਸਰਕਾਰ ਦਾ ਸੀ, ਪੁਲਿਸ ਦਾ ਸੀ, ਪਰ ਉਹਨਾਂ ਨੇ ਨਹੀਂ ਕੀਤਾ। ਇਸੇ ਕਰਕੇ ਭਾਨਾ ਸਿੱਧੂ ਵਰਗੇ ਲੋਕਾਂ ਨੂੰ ਟਰੈਵਲ ਏਜੰਟਾਂ ਦੇ ਨਾਲ ਮੱਥਾ ਲਾਉਣਾ ਪਿਆ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇਕੱਠੇ ਹੋਏ ਆ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਬਾਈ?
ਫਤਿਹ ਮਾਜਰੀ ਤੋਂ ਆਇਆ।
ਤੁਹਾਨੂੰ ਵੀ ਲੱਗਿਆ ਕਿ ਭਾਨਾ ਸਿੱਧੂ ਨਾਲ ਧੱਕਾ ਹੋਇਆ?
ਧੱਕਾ ਹੋਇਆ ਵੀਰ ਜੀ, ਬਿਲਕੁਲ ਧੱਕਾ ਹੋਇਆ।
ਪਰ ਸਰਕਾਰ ਤਾਂ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਸ਼ਿਕਾਇਤਾਂ ਮਿਲੀਆਂ ਸੀ ਤੇ ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਨਹੀਂ ਨਹੀਂ, ਕੋਈ ਸ਼ਿਕਾਇਤ ਇਹੋ ਜਿਹੀ ਤਾਂ ਕੋਈ ਗੱਲ- ਗੱਲਬਾਤ ਕਰੀ ਨਹੀਂ ਹੈਗੀ ਨਾ ਉਹਨਾਂ ਨੇ। ਇਹ ਤਾਂ ਸਰਕਾਰ ਥੋੜੀ ਮਾੜੀ ਆ, ਸਰਕਾਰ ਗੰਦੀ ਆ ਨਾ, ਉਹਦੇ ਕਰਕੇ ਪਰਚੇ ਪਾ ਰਹੇ।
ਪਰ ਇਹਨਾਂ ਪਿੰਡਾਂ ਵਾਲਿਆਂ ਨੇ ਜਿਹੜੇ ਅੱਜ ਇਕੱਠ ਦੇਖ ਰਹੇ, ਇਹਨਾਂ ਨੇ ਤਾਂ ਸਰਕਾਰ ਬਣਾਈ ਸੀ।
ਇਹਨਾਂ ਨੇ ਬਣਾਈ ਤੀ, ਫਿਰ ਇਹੀ ਡੇਗਣਗੇ ਹੁਣ ਸਰਕਾਰ ਨੂੰ ਵੀ। ਹਾਂਜੀ, ਬਸ।
ਤਾਂ ਤੁਸੀਂ ਦੇਖ ਲਓ ਵੀ ਜਿਹੜੇ ਮੁੰਡੇ ਆ ਜਿਹੜੇ ਇੱਥੇ ਪੁੱਜੇ ਵੀ ਆ, ਉਹ ਕਹਿੰਦੇ ਕਿ ਅਸੀਂ ਸਰਕਾਰ ਬਣਾਈ ਹੈ ਤੇ ਡੇਗਣ ਦਾ ਵੀ ਜਿਹੜਾ ਉਹ ਇਹਨਾਂ ਲੋਕਾਂ ਨੇ ਕੰਮ ਕਰਨਾ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਗੱਲਾਂ ਹੋ ਰਹੀਆਂ ਨੇ। ਪਰ aam aadmi party ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਨੇ ਵੀ ਇਸ ਗੱਲ ਦੇ ਉੱਤੇ ਆਖਿਆ ਕਿ ਪੁਲਿਸ ਨੂੰ ਸ਼ਿਕਾਇਤਾਂ ਮਿਲੀਆਂ ਸੀ, ਉਸ ਆਧਾਰ ਤੇ ਕਾਨੂੰਨੀ ਕਾਰਵਾਈ ਹੋ ਰਹੀ ਹੈ। ਕਿਸੇ ਨਾਲ ਕੋਈ ਸਿਆਸੀ ਵਿਤਕਰਾ ਜਾਂ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਅਸੀਂ ਸਾਡੀ ਪਾਰਟੀ ਕਦੇ ਨਹੀਂ ਕਰਦੀ। ਤਾਂ ਪਰ ਇਹ ਜਿਹੜਾ ਲੋਕਾਂ ਦਾ ਵੱਡੀ ਗਿਣਤੀ 'ਚ ਇਕੱਠ ਹੋਇਆ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਨੇ, ਕੋਈ ਟਰੈਕਟਰ ਟਰਾਲੀਆਂ ਤੇ, ਗੱਡੀਆਂ ਤੇ, ਬੱਸਾਂ ਤੇ, ਟਰੱਕਾਂ ਤੇ, ਤੇ ਪਿੰਡ ਦੇ ਕੋਠਿਆਂ ਤੱਕ ਚੜ੍ਹਨ ਲਈ ਮਜਬੂਰ ਹੋ ਗਏ, ਕਿਉਂਕਿ ਇਸ ਦਾਣਾ ਮੰਡੀ ਦੇ ਵਿੱਚ ਥਾਂ ਉਨੀ ਨਹੀਂ ਹੈ ਲੋਕਾਂ ਦੇ ਇਕੱਠ ਦੀ। ਫਿਰ ਵੀ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਔਰ ਸਟੇਜ ਤੋਂ ਉਹ ਲੋਕ ਵੀ ਬੋਲ ਰਹੇ ਨੇ, ਬਿਆਨ ਕਰ ਰਹੇ ਨੇ ਕਿ ਜਿਹੜੇ ਤਿੰਨ ਪਰਚੇ ਭਾਨਾ ਸਿੱਧੂ ਦੇ ਉੱਤੇ ਪਾਏ ਗਏ, ਉਹ ਪਰਚੇ ਸਰਾਸਰ ਝੂਠੇ ਸਨ, ਜਿਹੜੀ ਹੈ ਬਦਲਾਖੋਰੀ ਦੀ ਰਾਜਨੀਤੀ ਦੇ ਤਹਿਤ ਪਾਏ ਗਏ। ਹੁਣ ਦੇਖਦੇ ਹਾਂ ਕਿ ਇਸ ਇਕੱਠ ਦੇ ਨਾਲ ਸਰਕਾਰ ਕੀ ਝੁਕਣ ਲਈ ਮਜਬੂਰ ਹੋਵੇਗੀ ਜਾਂ ਪਰਚਿਆਂ ਵਾਲੀ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ, ਕਿਉਂਕਿ ਹੁਣ ਤੱਕ ਪਿਛਲੇ ਦੋ ਕੁ ਮਹੀਨਿਆਂ ਦੇ ਵਿੱਚ ਤਿੰਨ ਪਰਚੇ ਭਾਨਾ ਸਿੱਧੂ ਦੇ ਉੱਤੇ ਪੈ ਚੁੱਕੇ ਨੇ। ਹੁਣ ਦੇਖਦੇ ਹਾਂ ਕਿ ਇਸ ਇਕੱਠ ਦੇ ਨਾਲ ਸਰਕਾਰ ਨੂੰ ਕੀ ਜਵਾਬ ਮਿਲਦਾ, ਕੀ ਸਰਕਾਰ ਯੂ ਟਰਨ ਲਵੇਗੀ ਜਾਂ ਫਿਰ ਉਹਨਾਂ ਪਰਚਿਆਂ ਦੇ ਆਧਾਰ ਦੇ ਉੱਤੇ ਕਾਰਵਾਈ ਹੁੰਦੀ ਰਹੇਗੀ। ਹਾਲਾਂਕਿ ਇੱਕ ਪਰਚੇ 'ਚ ਜ਼ਮਾਨਤ ਮਿਲੀ ਹੈ, ਉਸ ਦੇ ਵਿੱਚ ਜਿਹੜੀ ਕਿ ਜ਼ਮਾਨਤ ਵੀ ਭਾਨਾ ਸਿੱਧੂ ਦੇ ਵਕੀਲਾਂ ਵੱਲੋਂ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਈ ਗਈ ਹੈ। ਕਿਹਾ ਜਾ ਰਿਹਾ ਕਿ ਭਾਨਾ ਸਿੱਧੂ ਦੇ ਨਾਲ ਇਹ ਸਰਾਸਰ ਧੱਕਾ ਹੋ ਰਿਹਾ ਹੈ। ਤੁਸੀਂ ਇਸ ਮਸਲੇ ਦੇ ਵਿੱਚ ਕੀ ਸਮਝਦੇ ਹੋ? ਜਿਹੜੇ ਲੋਕਾਂ ਦਾ ਇਕੱਠ ਹੈ, ਕੀ ਇਸੇ ਕਰਕੇ ਹੋਇਆ ਕਿ ਭਾਨਾ ਸਿੱਧੂ ਨਾਲ ਧੱਕਾ ਹੋਇਆ ਜਾਂ ਫਿਰ ਕੋਈ ਹੋਰ ਇਸ ਦੇ ਪਿੱਛੇ ਕਾਰਨ ਛੁਪਿਆ ਹੋਇਆ? ਹੁਣ ਦੇਖਦੇ ਹਾਂ ਕਿ ਇਸ ਇਕੱਠ ਦੇ ਨਾਲ ਮੋੜਵੇਂ ਜਵਾਬ ਦੇ ਵਿੱਚ ਸਰਕਾਰ ਅਗਲਾ ਰੁਖ ਕੀ ਅਪਣਾਉਂਦੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, ਜ਼ਿਲ੍ਹਾ ਬਰਨਾਲਾ।